ਗੌੜੀ ਬੈਰਾਗਣ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਜੁਗ ਸਤ ਤੇਤਾ ਜਗੀ, ਦੁਆਪਰ ਪੂਜਾ ਚਾਰ।
ਸਤਯੁਗ ਸਤ ਤੇਤਾ ਜਗੀ,
ਦੁਆਪਰ ਪੂਜਾ ਚਾਰ।
ਦੁਆਪਰ ਪੂਜਾ ਚਾਰ। ਸਤਯੁਗ ਦੇ ਵਿੱਚ ਤਾਂ ਸਤ ਹੁੰਦਾ ਸਾਰੇ, ਉਹਦਾ ਕੋਈ ਰੌਲਾ ਹੀ ਨਹੀਂ। ਸੱਤ ਤੋਂ ਬਿਨਾਂ ਕੁਝ ਹੁੰਦਾ ਹੀ ਨਹੀਂ ਸਤਯੁਗ 'ਚ, ਐ ਕਹਿ ਲਓ। ਸਤਯੁਗ ਦੇ ਵਿੱਚ ਕੇਵਲ ਸੱਤ ਹੁੰਦਾ, ਜੋਤ ਹੁੰਦੀ ਹੈ, ਜਾਤ ਹੁੰਦੀ ਨਹੀਂ, ਮਾਇਆ ਹੁੰਦੀ ਹੋਈ ਨਹੀਂ। ਮਾਇਆ ਨਹੀਂ ਹੁੰਦੀ, ਰਚਨਾ ਵੀ ਨਹੀਂ ਹੁੰਦੀ, ਰਚਨਾ ਨਹੀਂ ਹੁੰਦੀ, ਪੁੰਨ ਪਾਪ ਨਹੀਂ ਹੁੰਦਾ। ਪੁੰਨ ਪਾਪ ਨਹੀਂ ਹੁੰਦਾ, ਫੇਰ ਦੇਵੀ ਦੇਵਤੇ ਵੀ ਨਹੀਂ ਹੁੰਦੇ, ਕੋਈ ਅਵਤਾਰ ਵੀ ਨਹੀਂ ਹੁੰਦਾ। ਸਭ ਇਹਨਾਂ ਦਾ ਝੂਠ ਹੈ ਜੋ ਸਤਯੁਗ ਚ ਅਵਤਾਰ ਮੰਨੇ ਨੇ। ਇੱਥੋਂ ਹੀ ਲਾਈਨ ਕੱਟਤੀ ਰਵਿਦਾਸ ਨੇ। ਸਤਯੁਗ ਦੇ ਵਿੱਚ ਸੁਰਤ ਜਿਹੜੀ ਹੁੰਦੀ ਹੈ, ਸੁਰਤ ਸਮਾਧ ਹੁੰਦੀ ਹੈ, ਜਗੀ ਨਹੀਂ ਹੁੰਦੀ। ਸੁੰਨ ਸਮਾਧ ਹੁੰਦੇ ਨੇ ਸਾਰੇ। ਅਨਹਤ ਨਾਦ, ਜਿੱਥੇ ਸੁੰਨ ਸਮਾਧ ਹੈ, ਨਾਦ ਅੰਦਰ ਸਾਰਿਆਂ ਦੇ ਪ੍ਰਗਟ ਹੁੰਦਾ ਹੈ। ਸਾਰੇ ਸੱਚਖੰਡ ਦੇ ਵਾਸੀ ਹੁੰਦੇ ਨੇ, ਸਾਰਿਆਂ ਦਾ ਧਿਆਨ ਆਪਣੇ ਮੂਲ ਨਾਲ ਜੁੜਿਆ ਹੁੰਦਾ, ਸਾਰਿਆਂ ਦੇ ਅੰਦਰ ਸ਼ਬਦ ਪ੍ਰਗਟ ਹੁੰਦਾ। ਸਤਯੁਗ ਸਤ ਤੇਤਾ ਜਗੀ,
ਤੇਤਾ ਜਗੀ।
ਜਦ ਤੇਤਾ ਪੈਦਾ ਹੁੰਦਾ ਨਾ, ਤੇਤੇ ਦੇ ਵਿੱਚ ਤਿੰਨ ਬਣ ਜਾਂਦੇ ਨੇ। ਤੇਤਾ ਤਾਂ ਕਿਹਾ, ਤਿੰਨ ਬਣ ਜਾਂਦੇ ਨੇ। ਇੱਕ ਹੁੰਦਾ ਸਤਯੁਗ ਦੇ ਵਿੱਚ ਸਾਰੇ, ਇੱਥੇ ਬਣ ਗਏ ਤਿੰਨ ਤੇਤਾ। ਕੋਈ ਤਾਂ ਸਾਬਤੇ ਰਹਿ ਗਏ ਜਿਨ੍ਹਾਂ ਦੇ ਅੰਦਰ ਸੁਰਤ ਜਗਿਆ ਹੀ ਨਾ, ਜਿਨ੍ਹਾਂ ਦੇ ਬਾਹਰ ਮੁਖੀ ਹੋ ਗਈ ਜੋਤ, ਆਹ ਬਣ ਗਿਆ ਹੋਰ ਜਿਹੜਾ ਬਾਹਰ ਨੂੰ ਝਾਕਣ ਲੱਗ ਗਿਆ, ਅੰਦਰ ਧਿਆਨ ਤੋਂ ਬਾਹਰ ਧਿਆਨ ਹੋ ਗਿਆ, ਉਹਨਾਂ ਦੀ ਸੁਰਤ ਜਗਿਆ। ਉਹਨਾਂ ਦੀ ਲਾਈਟ ਜਗ ਪਈ, ਬਾਹਰ ਨੂੰ ਜਗ ਪਈ ਨਾ, ਜਗਦੀ ਬਾਹਰ ਨੂੰ ਹੈ ਜੋਤ। ਹੁਣ ਜਾਗਦੇ ਆਪਾਂ ਬਾਹਰ ਨੂੰ ਹੀ ਜਾਗਦੇ ਹਾਂ। ਤੇਲ ਜਦ ਬੱਤੀ ਜਲਦੀ ਹੈ, ਜਾਗ ਜਗਦਾ ਦੀਵਾ, ਤਾਂ ਉਹ ਜਿਹੜੀ ਲਾਈਟ ਹੁੰਦੀ ਹੈ ਬਾਹਰ ਨੂੰ ਫੈਲਦੀ ਹੈ ਉਹਦੀ। ਇਹ ਮਨ ਬਾਹਰ ਮੁਖੀ ਹੋ ਗਿਆ, ਕੁਛ ਬਾਹਰ ਮੁਖੀ ਹੋ ਗਿਆ, ਦੋ ਹੋ ਗਏ। ਜਿਨ੍ਹਾਂ ਦੀ ਸੁਰਤ ਬਾਹਰ ਮੁਖੀ ਹੋ ਗਈ, ਧਿਆਨ ਬਾਹਰ ਮੁਖੀ ਹੋ ਗਿਆ, ਮਨ ਬੇਕਾਬੂ ਹੋ ਗਿਆ ਉਹਨਾਂ ਦਾ, ਮਨ ਬੇਕਾਬੂ ਹੋ ਗਿਆ, ਇੱਕ ਮਤ ਨਹੀਂ ਰਹੇ, ਮਤ ਭੇਦ ਹੋ ਗਿਆ, ਮਤ ਭੇਦ। ਭਾਵੇਂ ਚਿੱਤ ਚਾਹੁੰਦਾ ਸੀ ਵੀ ਮਤ ਭੇਦ ਨਾ ਹੋਵੇ, ਚਿੱਤ ਵਿੱਚ ਭੈ ਸੀ, ਡਰ ਸੀ ਵੀ ਮਤ ਭੇਦ ਨਾ ਹੋਵੇ, ਪਰ ਹੋ ਗਿਆ, ਸਟੈਂਡ ਲੈ ਬੈਠਿਆ।
ਇਸ ਕਰਕੇ ਤਿੰਨ ਪਰ ਹੋ ਗਏ, ਤੇੜ ਪੈ ਗਈ ਤੇ ਤੇੜ ਪੈ ਗਈ। ਜਿੱਥੇ ਤੇੜ ਪੈ ਜਾਂਦੀ ਹੈ ਦੋ ਤਾਂ ਬਣੇ, ਇੱਕ ਭਰਮ ਆ ਗਿਆ ਵਿਚਾਲੇ, ਵਿਚਾਲੇ ਭਰਮ ਆ ਗਿਆ ਤੇ ਸਾਡੇ ਵਿਚਾਲੇ ਹੁਣ ਭਰਮ। ਜਿਹੜੇ ਵੀ ਸੱਚਖੰਡ ਤੋਂ ਛੁੱਟੇ ਹੋਏ ਨੇ, ਅਲੱਗ ਨੇ, ਉਹਨਾਂ ਦੇ ਵਿਚਾਲੇ ਔਰ ਸੱਚਖੰਡ ਦੇ ਵਿਚਾਲੇ ਭਰਮ। ਜਿਨਕੇ ਮਨ ਵਿੱਚ ਭਰਮ। ਅਬ ਜੇ ਸ਼ੀਸ਼ਾ ਕਰੈਕ ਹੋਵੇ, ਕੋਈ ਸ਼ੀਸ਼ਾ ਕਰੈਕ ਹੋ ਜਾਂਦਾ, ਅਸੀਂ ਕਹਿੰਦੇ ਦੋ ਹੋ ਗਏ, ਕਹਿੰਦੇ ਦੋ, ਪਰ ਭਗਤ ਕਹਿੰਦੇ ਨੇ ਤਿੰਨ ਹੋ ਗਏ, ਦੋ ਨਹੀਂ ਹੋਏ ਤਿੰਨ ਹੋ ਗਏ। ਉਸੇ ਉਹਨੇ ਏਰੀਏ ਦੇ ਵਿੱਚ ਤਿੰਨ ਚੀਜ਼ਾਂ ਨੇ ਹੁਣ, ਇੱਕ ਉਤਲਾ ਟੁਕੜਾ, ਇੱਕ ਥੱਲੇ ਦਾ ਟੁਕੜਾ, ਇੱਕ ਵਿਚਾਲੇ ਵਾਲੀ ਲਕੀਰ। ਉਹਦੀ ਵਿਚਾਲੇ ਵਾਲੀ ਲਕੀਰ ਹੈ, ਉਹਦੇ ਸੜੇ ਤਿੰਨ ਨੇ, ਉਹ ਵੀ ਉਹਦੇ ਵਿੱਚ, ਉਹ ਸਪੇਸ ਦੇ ਵਿੱਚ ਹੀ ਹੈ ਕਣਕ,
ਭਰਮ ਦੀ ਲਕੀਰ।
ਭਰਮ ਦੀ ਲਕੀਰ ਹੈ। ਜੇ ਭਰਮ ਦੀ ਲਕੀਰ ਚੱਕੀ ਜਾਵੇ ਫਿਰ ਇੱਕ ਹੋ ਜਾਂਦਾ, ਫਿਰ ਦੋ ਨਹੀਂ ਰਹਿੰਦੇ। ਭਰਮ ਦੀ ਲਕੀਰ ਦੋ ਕਰਦੀ ਹੈ, ਪਰ ਤੀਜੀ ਉਹ ਵੀ ਤਾਂ ਉਹਦਾ ਉਹਦਾ ਵੀ ਤਾਂ ਵਜੂਦ ਹੈਗਾ ਵਿੱਚ। ਜੇ ਉਹਦਾ ਤੀਜੀ ਚੀਜ਼ ਦਾ ਵਜੂਦ ਹੈ ਤਾਂ ਹੀ ਦੋ ਹੋਏ, ਤੀਜੀ ਚੀਜ਼ ਦਾ ਵਜੂਦ ਹੈ ਤਾਂ ਹੀ ਦੋ ਹੋਏ। ਉਹ ਤੀਜਾ ਰਲਿਆ ਘਰ ਗਲਿਆ ਵੀ ਇਸੇ ਨੂੰ ਕਹਿੰਦੇ ਨੇ, ਵਿੱਚ ਭਰਮ ਰਲ ਗਿਆ ਨਾ, ਭਰਮ ਰਲਿਆ ਘਰ ਗਲ ਗਿਆ। ਗੱਲਾਂ ਤਾਂ ਕੁਝ ਹੋਰ ਨੇ ਕਹੀਆਂ ਹੋਈਆਂ, ਅਰਥ ਕੁਝ ਹੋਰ ਲਾ ਲਏ ਲੋਕਾਂ ਨੇ। ਸੰਸਾਰੀ ਆਦਮੀ ਦਾ ਸੰਸਾਰੀ ਅਰਥ ਲਾਊਗਾ। ਸੰਤ ਆਪਣੀ ਭਾਸ਼ਾ ਬੋਲਦਾ, ਗੁਰਬਾਣੀ ਆਪਣੀ ਭਾਸ਼ਾ ਬੋਲਦੀ ਹੈ, ਸੰਸਾਰੀ ਆਪਣੀ ਅਰਥ ਲਾ ਲੈਂਦੇ, ਉਹ ਸੰਸਾਰੀ ਅਰਥ ਲਾ ਲੈਂਦੇ ਨੇ। ਭਰਮ ਰਲਦੀ ਸਾਰੇ ਦੋ ਹੋ ਗਏ, ਵਿਚਾਲੇ ਆ ਗਿਆ ਭਰਮ, ਤਿੰਨ ਹੋ ਗਏ ਨਾ। ਭਰਮ ਦਾ ਆਪਣਾ ਵਜੂਦ ਵੀ ਤਾਂ ਹੈ, ਆਪਣਾ ਵਜੂਦ ਭਰਮ ਦਾ ਵੱਖਰਾ। ਇਹ ਤਿੱਤ ਹੈ, ਤਿੱਤ ਹੈ ਜਗੀ, ਜੱਗੀ ਲਫ਼ਜ਼ ਬਣਾਇਆ ਹੋਇਆ, ਜੱਗੀ ਨਹੀਂ ਹੈ, ਜਗੀ ਲਫ਼ਜ਼। ਸੁਰਤ ਜਾਗ ਪਈ ਉਹਦੀ, ਜਿਹੜੀ ਸੁਰਤ ਸਮਾਧ ਹੋਈ ਸੁਰਤ ਦੀ, ਫਿਰ ਜਾਗ ਪਈ ਦੁਬਾਰਾ। ਜਾਗਿਆ ਹੋਇਆ ਮਨ ਬੇਕਾਬੂ ਹੋ ਜਾਂਦਾ, ਜਾਗਿਆ ਹੋਇਆ ਨਿਆਣੇ ਦਾ ਧਿਆਨ ਰੱਖਣਾ ਪੈਂਦਾ। ਜਿਹਨੇ ਜੋ ਸੁੱਤਾ ਪਿਆ, ਜੇ ਨਿਆਣਾ ਬੱਚਾ ਸੁੱਤਾ ਪਿਆ ਉਹਨਾਂ ਚਿਰ ਕੋਈ ਚਿੰਤਾ ਨਹੀਂ, ਜਾਗਦੀ ਸਾਰੇ ਚਿੰਤਾ ਖੜੀ ਹੋ ਜੂ, ਉਹਦਾ ਧਿਆਨ ਰੱਖਣਾ ਪਊ ਆਪਾਂ ਨੂੰ। ਇਸ ਕਰਕੇ ਮਨ ਦਾ ਧਿਆਨ ਹੁਣੇ ਰੱਖਣਾ ਪੈਂਦਾ। ਜੇ ਸੁਰਤ ਸਮਾਧ ਦਾ ਧਿਆਨ ਦੀ ਲੋੜ ਨਹੀਂ ਰੱਖਣਾ। ਤੇ ਤੇ ਜਗੀ, ਜਗੀ ਲਫ਼ਜ਼ ਦਾ ਸੁਰਤ ਜਾਗ ਪਈ। ਇਸ ਕਰਕੇ ਇਸ ਸ਼ਬਦ ਦੇ ਅਰਥ ਨਹੀਂ ਕੀਤੇ ਕੀਤੇ ਜਾ ਸਕਦੇ ਵਿਦਵਾਨਾਂ ਦੇ। ਨਾਲੇ ਵਿਦਵਾਨ ਤਾਂ ਖੈਰ ਕੋਈ ਕਿਸੇ ਸ਼ਬਦ ਦੇ ਵੀ ਨਹੀਂ ਅਰਥ ਕਰ ਸਕੇ, ਇਹਦਾ ਤਾਂ ਉਹਨਾਂ ਨੂੰ ਕੋਈ ਨਹੀਂ ਪਤਾ ਲੱਗਿਆ ਗੱਲ ਕੀ ਹੈ। ਗੁਰਬਾਣੀ ਦੇ ਤਾਂ ਕਿਸੇ ਸ਼ਬਦ ਦੇ ਵੀ ਨਹੀਂ ਅਰਥ ਕਰ ਸਕਦੇ ਵਿਦਵਾਨ, ਐ ਉਹਨਾਂ ਨੂੰ ਭਰਮ।
ਇਹ ਤਾਂ ਕੁਝ ਹੋ ਰਿਹਾ ਸਾਰਾ ਹੀ ਸਾਰਾ ਹੀ ਇਹ ਕੁਝ ਵਿਦਵਾਨਾਂ ਤੇ ਤਾਂ ਪਰੇ ਦੀ ਗੱਲ ਹੈ। ਤੇ ਤੇ ਜਗੀ
ਦੁਆਪਰ ਪੂਜਾ ਚਾਰ।
ਦੁਆਪਰ, ਫਿਰ ਦੁਆਪਰ ਆ ਗਿਆ, ਉਹ ਤੇ ਪੂਜਾ ਪੂਜਾ ਦਾ ਚਰਨ ਸਾਰਾ ਕੁਝ ਸਮਰਪਿਤ ਹੈ, ਇਹਦੇ ਹੱਥ 'ਚ ਕੱਖ ਨਹੀਂ ਹੈ। ਪੂਜਾ ਵਾਲਾ ਚਰਨ, ਪੂਜਾ ਤਨ ਮਨ ਅਰਪੁ ਪੂਜ ਚੜਾਊ ਆ ਕਰਨੇ ਹੋਣੇ ਨੇ। ਉੱਥੇ ਪੂਜਾ ਕੀ ਚਰਨ ਹੈ, ਉੱਥੇ ਹੁਕਮ ਚ ਹੈ ਦੁਆਪਰ ਚ। ਇਹ ਦੁਆਪਰ ਪੂਰਾ ਹੁਕਮ ਦੇ ਵਿੱਚ ਹੈ, ਗਰਭ ਦਾ ਹਿੱਸਾ ਦੁਆਪਰ ਗਰਭ ਹੈ। ਦੁਆਪਰ ਕਦ ਗਿਆ? ਗਰਭ ਚ ਪਾਤਾ। ਕਾਹਦੇ ਵਾਸਤੇ? ਡਿਵੈਲਪਮੈਂਟ ਵਾਸਤੇ, ਜਿਹੜੀ ਭਰਮ ਦੀ ਲਕੀਰ ਆ ਮਟਾਉਣ ਵਾਸਤੇ ਪਾਇਆ ਹੈ ਜੂਨਾਂ ਦੇ ਵਿੱਚ। ਜੂਨ ਚ ਪਾਉਣ ਦਾ ਕੋਈ ਕਾਰਨ ਨਹੀਂ, ਜਿਹੜੀ ਤੇੜ ਪਈ ਹੈ ਨਾ, ਤੇੜ ਮਟਾਉਣੀ ਹੈ ਇਹਦੀ। ਇਹ ਉਪਚਾਰ ਹੈ, ਉਪਚਾਰ ਆਹ ਸੰਸਾਰ, ਇਹ ਹਸਪੀਟਲ ਹੈ। ਇਹ ਤੇ ਜਿਹੜਾ ਗੁਰੂ ਗੋਬਿੰਦ ਦਾ ਇੱਥੇ ਦਾ ਵੈਦ ਹੈ, ਉਹ ਹਸਪਤਾਲ ਡਾਕਟਰ ਨਹੀਂ ਹੁੰਦਾ, ਇੱਥੇ ਵੈਦ ਹੈ ਮੇਰਾ ਵੈਦ ਗੁਰੂ ਗੋਬਿੰਦ। ਇਹ ਹਸਪੀਟਲ ਹੈ ਸੰਸਾਰ, ਇੱਥੇ ਦਾ ਵੈਦ ਕੌਣ ਹੈ? ਗੁਰੂ ਗੋਬਿੰਦ ਦਾ ਵੈਦ। ਇਹਦੇ ਜਿਹੜੀ ਤੇੜ ਪੈ ਗਈ ਨਾ ਵਿੱਚ, ਉਹ ਤੇੜ ਦਾ ਇਲਾਜ ਹੋ ਰਿਹਾ। ਇਹ ਚੁਰਾਸੀ ਲੱਖ ਜੂਨ ਪਹਿਲਾਂ ਭੁਗਤੂਗਾ, ਉਹ ਤੇ ਆਦਮੀ ਦੀ ਜੂਨ ਮਿਟੂਗੀ। ਆਦਮੀ ਦੀ ਜੂਨ ਦੇ ਵਿੱਚ ਤੇੜ ਮਿਟ ਸਕਦੀ ਹੈ, ਹੋਰ ਕਿਸੇ 'ਚ ਨਹੀਂ ਮਿਟ ਸਕਦੀ। ਇੱਕ ਪੌੜੀ ਹੈ ਤੇੜ ਮਿਟਣ ਵਾਲੀ। ਪਹਿਲਾਂ ਤੇੜ ਠੀਕ ਹੋ ਰਹੀ ਹੈ, ਠੀਕ ਠੀਕ ਹੋ ਰਹੀ ਹੈ, ਐਨ ਰਾਜੀ ਹੋ ਗਈ ਤੇੜ, ਬਿਲਕੁਲ ਠੀਕ ਹੋ ਗਈ। ਦਾਗ ਰਹਿ ਗਿਆ ਤੇੜ ਦਾ। ਹੁਣ ਜ਼ਖਮ ਭਰ ਜਵੇ ਦਾਗ ਰਹਿ ਜਾਂਦਾ, ਜ਼ਖਮ ਠੀਕ ਹੈ ਇਹਦਾ, ਕੁਛ ਨਹੀਂ ਹੋਇਆ ਹੁਣ ਇਹਨੂੰ। ਲੇਕਿਨ ਉਹ ਲਕੀਰ ਹੈ ਵੀ ਇੱਥੇ ਟੰਕਾ ਲੱਗਿਆ ਹੈ, ਇਹਨਾਂ ਤੋਂ ਪਾੜਿਆ ਆਪਰੇਸ਼ਨ ਕੀਤਾ ਸੀ। ਉਹ ਜਿਹੜੀ ਲਕੀਰ ਲਕੀਰ ਰਹਿੰਦੀ ਹੈ ਸਿਰਫ, ਜ਼ਖਮ ਕੋਈ ਨਹੀਂ ਹੈਗਾ, ਜ਼ਖਮ ਠੀਕ ਹੋ ਚੁੱਕਿਆ, ਲੇਕਿਨ ਦਾਗ ਤਾਂ ਰਹਿੰਦਾ ਨਾ। ਉਹ ਦਾਗ ਮਿਟੂਗਾ ਜਦ ਇਹ ਦਾਗਿਆ ਜਾਊਗਾ, ਹੋਰ ਆਪਣਾ ਰੰਗ ਚੜੂਗਾ ਦਾਗ। ਦਾਗੇ ਇਸ ਰੰਗ ਵਿੱਚ ਜੂਝੇ, ਉਸ ਦਾਗ ਤੇ ਦੂਆ ਦਾਗ ਲੱਗੂਗਾ, ਦੂਆ ਰੰਗ, ਕੋਈ ਸਪੈਸ਼ਲ ਕੋਟ ਹੋਊਗਾ ਉਹਦੇ ਤੇ। ਇਸ ਦਾਗ ਤੇ ਹੀ ਹੋਰ ਕੋਟ ਹੋਊਗਾ ਨਾਮ ਦਾ, ਤਾਂ ਚੱਕੋਣਾ ਹੈ ਉਹਦੇ ਨਾਲ। ਇਹ ਨਹੀਂ ਚੱਕ ਹੁੰਦਾ ਦਾਗ ਕਦੇ ਵੀ, ਇਹੀ ਦਾਗ ਨਾਮ ਨਾਲ ਚੱਕ ਹੋਣਾ, ਉਹਨੂੰ ਕਿਤੇ ਉਹਨੇ ਨੂੰ ਕੱਖ ਨਹੀਂ ਹੋਇਆ, ਬਾਕੀ ਦਾ ਸਭ ਸਤ ਸਰੂਪ ਹੈ।
ਬਾਕੀ ਸਭ ਸਤ ਸਰੂਪ ਹੈ, ਇਹਦਾ ਕੱਖ ਨਹੀਂ ਵਿਗੜਿਆ ਹੋਇਆ। ਉਹਦਾ ਭਰਮ ਦੀ ਲਕੀਰ ਹੈ, ਉਹੀ ਉਹੀ ਦਾ ਸਿਆਪਾ ਆ, ਸਾਰਾ ਕੁਝ ਉਸੇ ਨੂੰ ਦੂਰ ਕਰ ਰਹੇ ਹਾਂ। ਉਹਦੀ ਲਕੀਰ ਵਾਲੀ ਜਿਹੜੀ ਜੋੜ ਜੋੜ ਜਿੱਥੇ ਲੱਗਿਆ ਹੈ, ਉਹਦਾ ਦਾਗ ਹੈ, ਉਹ ਦਾਗ ਹੀ ਚੱਕਣ ਦੇ ਬਸ। ਭਰਮ ਦੀ ਲਕੀਰ ਹੈ, ਵਟਾਉਣੀ, ਹੋਰ ਕੁਝ ਨਹੀਂ ਹੈਗਾ। ਬਾਕੀ ਤਾਂ ਠੀਕ ਹੈ ਸਾਰਾ ਹੀ, ਮਾਇਆ ਚੋਂ ਬਾਹਰ ਨਿਕਲਿਆ ਠੀਕ ਹੈ। ਉਹਦਾ ਜੋੜ ਲਾਇਆ, ਜੋੜ ਖਤਮ ਕਿਵੇਂ ਹੋਵੇ? ਜੋੜ ਵਾਲਾ ਥਾਂ ਦੀਦਾ, ਦੋ ਤੋਂ ਇੱਕ ਹੋਇਆ ਨਾ, ਉਹ ਜੋੜ ਵਾਲਾ ਥਾਂ ਦੀਦਾ ਜੇ। ਜੋੜ ਵਾਲਾ ਥਾਂ ਐ ਦੂਰ ਹੋ ਜਾਣਾ, ਜਿਵੇਂ ਦਾਲ ਦਾ ਦਾਣਾ ਹੋ ਗਿਆ ਉਹਦਾ ਨਾ ਬੂਟਾ ਬਣ ਜਾਂਦਾ, ਉਹ ਤੇੜ ਖਤਮ ਹੋ ਜਾਂਦੀ ਹੈ, ਐ ਹੋ ਜਾਣਾ। ਪ੍ਰਮਾਣ ਹੈ ਵੀ ਐ ਹੋ ਜਾਣਾ,
ਇੱਕ ਤੋਂ
ਪ੍ਰਮਾਣ ਹੈ। ਦਾਣੇ 'ਚ ਨਹੀਂ ਤੁਸੀਂ ਪਛਾਣ ਸਕਦੇ, ਬੂਟੇ 'ਚ ਨਹੀਂ ਪਤਾ ਲੱਗਦਾ ਹੈ, ਦੋ ਚੀਜ਼ਾਂ ਨਹੀਂ ਹੁੰਦੀਆਂ। ਇਸ ਕਰਕੇ ਇਸ ਤਰੀਕੇ ਨਾਲ ਤੇ ਉਹਦਾ ਰੰਗ ਤਬਦੀਲ ਹੋ ਜਾਣਾ, ਪਤਾ ਹੀ ਨਹੀਂ ਲੱਗਣਾ ਵੀ ਤੇੜ ਕਦੇ ਥੀ ਇਹ ਚ। ਜਿਵੇਂ ਸੂਰਜ ਇੱਕ ਚਮਕਦਾ ਐ ਚਮਕਣਾ, ਦੋ ਸੂਰਜ ਇਕੱਠੇ ਕਰਕੇ ਇੱਕ ਬਣਾਇਆ ਹੋਇਆ, ਇਹ ਨਹੀਂ ਪਤਾ ਲੱਗਣਾ ਕਿੱਧਰੋਂ ਕਿੱਧਰੋਂ ਜੋੜਿਆ, ਇਹ ਵੀ ਨਹੀਂ ਪਤਾ ਲੱਗਣਾ। ਇੱਕੋ ਹੋ ਜਾਣਾ ਸੂਰਜ ਵਾਂਗੂ। ਹਾਂਜੀ,
ਤੀਨੋਂ ਜੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ।
ਤਿੰਨੋਂ ਯੁੱਗ ਤਿੰਨੇ ਯੁੱਗ ਨੇ ਨਾ,
ਤੀ
ਯੁੱਗ ਤਿੰਨੇ ਨੇ, ਤਿੰਨੋਂ ਦ੍ਰਿੜ ਕਰ ਲੈ। ਆ ਜਿਹੜਾ ਕਲ ਯੁੱਗ ਹੈ, ਕਲ ਕੇਵਲ ਨਾਮ
ਆਧਾਰ,
ਆਧਾਰ।
ਸਤਯੁਗ ਤਾਂ ਸਤਯੁਗ ਸੱਤ ਉਹ ਛੱਡ ਦਿੱਤਾ, ਇੱਥੇ ਯੁੱਗ ਤਿੰਨੇ ਨੇ। ਸਤਯੁਗ ਤੇ ਕਹਿੰਦਾ ਸੱਤ ਹੁੰਦਾ, ਉਹਦਾ ਕੋਈ ਰੌਲਾ ਹੀ ਨਹੀਂ, ਉਹ ਤਾਂ ਬਾਹਰ ਹੈ। ਸੱਤ ਉੱਤੇ ਤਾਂ ਕੋਈ ਕਿਸੇ ਦਾ ਪ੍ਰਭਾਵ ਹੈ, ਸੱਤ ਦਾ ਪ੍ਰਭਾਵ ਸਾਰਿਆਂ ਤੇ ਹੈ, ਸੱਤ ਉੱਤੇ ਕੀ ਪ੍ਰਭਾਵ ਹੈ? ਸੱਤ ਨੂੰ ਕੀ ਸਮਝੋਗੇ, ਕੀ ਉਹਦਾ ਇਲਾਜ ਕਰੋਗੇ? ਸੱਤ ਹੁੰਦਾ ਹੁੰਦਾ ਹੀ ਨਹੀਂ ਹੋਰ ਕੁਝ।
ਕਲ ਕੇਵਲ ਨਾਮ ਆਧਾਰ।
ਤੇਤੇ ਤੇਤੇ ਕੀ ਹੈ? ਤੇਤੇ ਜਗ ਸੁਰਤ ਜਾ ਆਉਂਦੀ ਹੈ, ਫਿਰ ਆਉਂਦਾ ਦੁਆਪਰ। ਤੇਤੇ ਜਗੀ, ਤੇਤੇ ਦੇ ਸੁਰਤ ਜਾ ਗਿਆ ਹੀ, ਫਿਰ ਦੁਆਪਰ ਆਇਆ, ਦੁਆਪਰ ਚ ਗਰਭ ਚ ਪਾਤਾ ਪੂਜਾ ਚਾਰ, ਉੱਥੇ ਕੀ ਕਰਦਾ? ਸਰੀਰ ਧਾਰਨ ਕਰਦਾ ਹੁਕਮ ਦੇ ਵਿੱਚ, ਫਿਰ ਹੁਕਮ ਦੇ ਵਿੱਚ ਹੈ ਦੁਆਪਰ ਚ। ਤੇਤੇ ਹੁਕਮ ਤੋਂ ਬਾਹਰ ਆਇਆ, ਦੁਆਪਰ ਚ ਹੁਕਮ ਚ ਹੈ।
ਦੁਆਪਰ ਤਾਂ ਹੁਕਮ ਚ ਕਹਿੰਦੇ ਇਲਾਜ ਕੋਈ ਨਹੀਂ, ਐ ਚ ਵੜ ਜਾ, ਸਰੀਰ ਧਾਰਨ ਕਰ ਲੈ ਤਾਂ ਇਲਾਜ ਹੋਊਗਾ। ਮਜਬੂਰੀ ਹੈ, ਸਰੀਰ ਧਾਰਨ ਕਰਨਾ ਪਿਆ, ਮਜਬੂਰੀ ਨੂੰ ਕਰਨਾ ਪਿਆ, ਹੁਕਮ ਚ ਮਜਬੂਰੀ ਨੂੰ ਕਰਨਾ ਪਿਆ। ਉਹ ਵੀ ਥੋੜਾ ਟਾਈਮ ਵਾਸਤੇ ਹੀ ਹੋਗਾ ਨੇ, ਕਿਹੜਾ ਗੱਲ ਸਾਰੀ ਉਮਰ ਰਹਿਣਾ ਇੱਥੇ। ਇਹ ਕੋਲੜੀ ਚ ਬਹੁਤਾ ਚਿਰ ਨਹੀਂ ਰਹਿਣਾ, ਥੋੜਾ ਚਿਰ ਰਹਿਣਾ। ਜਿਵੇਂ ਜੇਲ੍ਹ ਕਰ ਦਿੰਦੇ ਨੇ ਕੋਈ ਦੋ ਚਾਰ ਛੇ ਮਹੀਨੇ ਦੀ ਜੇਲ੍ਹ ਹੈ, ਫਿਰ ਤੈਨੂੰ ਬਾਹਰ ਛੱਡ ਦੇਣਾ, ਉਹ ਉੱਥੇ ਤਪ ਕਰਦਾ ਹੈ। ਫਿਰ ਦੁਆਪਰ ਪੂਜਾ ਚਾਰ,
ਕਲ ਕੇਵਲ ਨਾਮ ਆਧਾਰ, ਤੀਨੋਂ ਜੁਗ ਤੀਨੋਂ ਦਿੜੇ ਕਲ ਕੇਵਲ ਨਾਮ।
ਉੱਥੇ ਸਭ ਕੁਝ ਛੱਡਿਆ ਹੋਇਆ ਉਹਦੇ ਤੇ
ਦੁਆਪਰ ਪੂਜਾ ਚਾਰ,
ਦੁਆਪਰ ਚ ਕੀ ਭਾਵੇਂ ਰਾਖ ਭਾਵੇਂ ਮਾਰ, ਜੋ ਦੇਵੇ ਸੋ ਖਾਏ। ਸਾਰੀਆਂ ਗੱਲਾਂ ਦੁਆਪਰ ਚ ਪੂਰੀਆਂ ਹੁੰਦੀਆਂ ਨੇ, ਕੋਈ ਆਪਣੀ ਐਫਰਟ ਨਹੀਂ ਇਹਦੀ। ਆਟੋਮੈਟਿਕ ਖਾਣ ਨੂੰ ਮਿਲ ਰਿਹਾ, ਆਟੋਮੈਟਿਕ ਸਰੀਰ, ਆਪ ਕੁਝ ਨਹੀਂ ਕਰ ਰਿਹਾ, ਆਪ ਕੋਈ ਫਿਕਰ ਨਹੀਂ। ਉੱਥੇ ਦੇ ਰਿਹਾ ਸੀ ਤਾਂ ਹੀ ਕਿਹਾ ਨਾ ਤੈਨੂੰ, ਉੱਥੇ ਤੇਰੀ ਚਿੰਤਾ ਕੀ ਨਹੀਂ। ਫਿਰ ਸਾਹਬ ਨਹੀਂ ਆ ਰਿਹਾ ਜਦੋਂ ਪ੍ਰਭ ਭਾਵੇਂ ਵਿਸ਼ਵਾਸ ਰੱਖੇ। ਜਦ ਉਹਦੇ ਤੇ ਪੂਜਾ ਤਨ ਮਨ ਅਰਪਣ ਪੂਜ ਚੜਾਊ ਜਦ ਹੋ ਜਾਂਦਾ, ਫਿਰ ਐ ਰੱਖਿਆ ਕਰਦਾ ਜਿਵੇਂ ਗਰਭ ਚ ਕਰ ਰਿਹਾ। ਜਿਹਨੇ ਸਭ ਕੁਝ ਉਹਦੇ ਤੇ ਛੱਡ ਦਿੱਤਾ, ਉਹਦੀ ਇਸੇ ਤਰੀਕੇ ਨਾਲ ਰੱਖਿਆ ਕਰਦਾ ਜਿਵੇਂ ਗਰਭ ਦੇ ਵਿੱਚ ਬੱਚੇ ਦੀ ਕਰਦਾ ਹੁੰਦਾ। ਪੂਜਾ ਚਾਰ ਹੈ ਨਾ ਦੁਆਪਰ, ਦੁਆਪਰ ਸਭ ਕੁਝ ਉਹ ਤੇ ਛੱਡਤਾ। ਪੂਜਾ ਦਾ ਆਚਰਣ ਹੁੰਦਾ ਤਨ ਮਨ ਅਰਪੂ ਪੂਜ ਚੜਾਊ। ਜਿਹਨੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ, ਉਹਨੇ ਫਿਰ ਉਹ ਉਹਦੀ ਕਿਰਪਾ ਪ੍ਰਾਪਤ ਕੀਤੀ, ਪਾਈ ਹੈ, ਪਾਈ ਹੈ ਕੀ ਕਿਰਪਾ ਦ੍ਰਿਸ਼ਟੀ। ਗਰਭ ਦੇ ਵਿੱਚ ਇਹ ਪੋਜੀਸ਼ਨ ਹੈ। ਫਿਰ ਕੀ ਹੈ, ਕਲ ਕੇਵਲ ਜਦ ਜਨਮ ਹੋ ਗਿਆ ਫਿਰ ਕਲਪਨਾ ਚੱਲ ਪਈ।
ਕਲ ਕੇਵਲ ਨਾਮ ਆਧਾਰ,
ਜਦ ਗਰਭ ਤੋਂ ਬਾਹਰ ਆਇਆ ਫਿਰ ਲਿਵ ਛੁਟਕੀ ਲੱਗੀ ਤ੍ਰਿਸ਼ਨ। ਗਰਭ ਤਾਂ ਲਿਵ ਲੱਗੀ ਹੋਈ ਹੈ ਨਾ, ਲਿਵ ਲੱਗੀ ਉਹ ਤਾਂ ਰਹਿੰਦੀ ਹੈ ਜਾਂ ਸਾਰਾ ਕੁਝ ਗਠੜੀ ਸੰਭਾਲੀ ਹੋਈ ਹੈ ਕਿਸੇ, ਗਠੜੀ ਤੇ ਪੂਰੀ ਸੰਭਾਲੀ ਹੋਈ। ਤੇ ਕੱਲ ਜੋ ਫਿਰ ਗਠੜੀ ਦਾ ਪਤਾ ਲੱਗ ਗਿਆ ਸਰੀਰ ਦਾ, ਫਿਰ ਆਪਣਾ ਫਿਕਰ ਪੈਦਾ ਹੋ ਗਿਆ। ਕਲ ਕੇਵਲ ਨਾਮ ਇੱਥੇ ਨਾਮ ਦਾ ਹੁਣ ਆਧਾਰ, ਬਿਨਾਂ ਨਾਮ ਤੇ ਕੋਈ ਆਸਰਾ ਨਹੀਂ।
ਆਧਾਰ।
ਸਰੀਰ ਦਾ ਆਸਰਾ ਹੈ ਇਸ ਵਕਤ ਟੈਂਪਰੇਰੀ ਤੌਰ ਤੇ। ਸਮੁੰਦਰ ਦੇ ਵਿੱਚ ਲਹਿਰਾਂ ਦੇ ਵਿੱਚ ਜਨਮ ਹੋਇਆ ਇਹਦਾ, ਕਿਸ਼ਤੀ ਹੈ ਇਹਦੇ ਕੋਲ ਸਿਰਫ ਆਹ। ਇਹ ਕਿਸ਼ਤੀ ਦੇ ਰਹਿੰਦੇ ਰਹਿੰਦੇ ਜਹਾਜ਼ 'ਚ ਵੜ ਜਵੇ, ਨਾਮ ਦੇ 'ਚ ਬਦਲ ਲਵੇ, ਬਸ ਇਸ ਵਾਸਤੇ ਨੂੰ ਕਿਸ਼ਤੀ ਮਿਲੀ ਕਿ ਕਿਸ਼ਤੀ ਨੂੰ ਇਸ ਤਰੀਕੇ ਨਾਲ ਲੈ ਕੇ ਜਾ, ਇਹ ਵਰਤ ਕਿ ਜਹਾਜ਼ ਨਾਮ ਦਾ ਟੋਲ ਲੈ ਕਿੱਥੇ ਹੈ। ਸਰੀਰ ਦੇ ਰਹਿੰਦੇ ਰਹਿੰਦੇ ਸਾਹ ਆਉਂਦੇ ਆਉਂਦੇ ਜਹਾਜ਼ 'ਚ ਪ੍ਰਵੇਸ਼ ਕਰ ਜਾ, ਫਿਰ ਕਿਸ਼ਤੀ ਦੀ ਪਰਵਾਹ ਨਹੀਂ। ਫਿਰ ਤੇਰਾ ਆਧਾਰ ਬਦਲ ਜੂ, ਨਾਮ ਦਾ ਆਧਾਰ ਹੋ ਜੂ। ਹੁਣ ਹੁਣ ਸਰੀਰ ਦਾ ਆਧਾਰ ਹੈ। ਇਹ ਹੀ ਰਵਿਦਾਸ ਕਹੂਗਾ ਅੱਗੇ ਜਾ ਕੇ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਆ ਜਿਹੜੀ ਸੰਗਤ ਹੈ ਸਰੀਰ ਦੀ, ਇਹ ਪੋਚ ਹੈ, ਕਮਜ਼ੋਰ ਹੈ। ਕੱਲ ਕੇਵਲ ਨਾਮ
ਆਧਾਰ।
ਕਲ ਯੁੱਗ ਦੇ ਵਿੱਚ ਆਧਾਰ ਨਾਮ ਨੇ ਦੇਣਾ, ਕਿਸੇ ਚੀਜ਼ ਨੂੰ ਆਧਾਰ ਨਹੀਂ ਦੇਣਾ। ਜੇ ਇਹ ਆਧਾਰ ਮਿਲ ਗਿਆ ਨਾਮ ਦਾ, ਫਿਰ ਜਨਮ ਮਰਨ ਕਟਿਆ ਜਾਊਗਾ। ਆਧਾਰ ਨਾਮ ਦਾ ਚਾਹੀਦਾ ਕਲਯੁਗ ਚ, ਤਾਂ ਬਚਾਓ ਹੈ, ਤੇ ਨਹੀਂ ਤਾਂ ਫਿਰ ਚੱਕਰ ਦੂਆ ਆਊਗਾ, ਦੂਆ ਫਿਰ ਚੱਕਰ ਆਊਗਾ। ਓਨਾ ਚਿਰ ਨਾਮ ਦੇ, ਜਿੰਨਾ ਚਿਰ ਨਾਮ ਦਾ ਆਧਾਰ ਨਹੀਂ ਬਣਾਉਂਦਾ, ਓਨਾ ਚਿਰ ਇਹ ਜੰਮਣ ਮਰਨ ਚੋਂ ਨਹੀਂ ਛੁੱਟਦਾ, ਚੱਕਰ ਚੋਂ ਬਾਹਰ ਨਹੀਂ ਨਿਕਲਦਾ, ਆਧਾਰ ਹੀ ਨਹੀਂ ਮਿਲਦਾ, ਜਦ ਮਨ ਡੋਲਦਾ ਰਹੂਗਾ ਓਨਾ ਚਿਰ। ਹਾਂ।